Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਬਟਾਲੇ ਦੀ ਸ਼ਾਨ ਬਟਾਲਾ ਕਲੱਬ 'ਚ ਫੈਮਿਲੀ ਲੌਂਜ ਦਾ ਹੋਇਆ ਸ਼ਾਨਦਾਰ ਉਦਘਾਟਨ। ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਛੋਟੇ ਭਰਾ ਯੁਵਾ ਨੇਤਾ ਅੰਮ੍ਰਿਤ ਕਲਸੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਨੇ ਕੀਤੀ ਵਿਸ਼ੇਸ਼ ਤੌਰ ਤੇ ਸ਼ਿਰਕਤ। ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀRajiv Vig, ਅੰਮ੍ਰਿਤ ਕਲਸੀ, ਮਾਨਿਕ ਮਹਿਤਾ ਅਤੇ ਸਮੁੱਚੀ ਬਟਾਲਾ ਕਲੱਬ ਦੀ ਟੀਮ ਨੇ ਰਿਬਨ ਕੱਟ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਕੀਤਾ ਫੈਮਿਲੀ ਲੌਂਜ ਦਾ ਉਦਘਾਟਨ। ਅੰਗਰੇਜ਼ਾਂ ਦੇ ਸਮੇਂ ਤੋਂ ਬਣੀ ਹੋਈ ਬਟਾਲਾ ਕਲੱਬ, ਜਿਸ ਵੱਲ ਬਟਾਲੇ ਦੇ ਪਰਿਵਾਰ ਮੂੰਹ ਤੱਕ ਨਹੀਂ ਸੀ ਕਰਦੇ, ਪਰ ਪਿਛਲੇ ਇੱਕ ਸਾਲ ਤੋਂ ਜਨਰਲ ਸੈਕਟਰੀ ਸ਼੍ਰੀRajiv Vig ਜੀ ਦੀ ਅਗਵਾਈ ਹੇਠ ਜਿੱਥੇ ਬਟਾਲਾ ਵਾਸੀ ਆਪਣੇ ਫੈਮਿਲੀ ਫੰਕਸ਼ਨ ਕਰਵਾਉਣ ਲਈ ਐਡਵਾਂਸ 'ਚ ਬੁਕਿੰਗ ਕਰਵਾਉਂਦੇ ਹਨ, ਉੱਥੇ ਹੀ ਬਟਾਲੇ ਦੀ ਸ਼ਾਨ ਬਟਾਲਾ ਕਲੱਬ ਦਾ ਮੈਂਬਰ ਬਣਨ ਲਈ ਵੀ ਆਪਣਾ ਇੰਟਰਸਟ ਦਿਖਾਉਂਦੇ ਹਨ। ਯੁਵਾ ਨੇਤਾ ਅੰਮ੍ਰਿਤ ਕਲਸੀ ਜੀ ਨੇ ਕਿਹਾ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਜੋ ਸੁਪਨਾ ਸੋਚ ਕੇ ਇੱਕ ਕਲੱਬ ਦੀ ਵਾਗਡੋਰ ਸ਼੍ਰੀRajiv Vig ਜੀ ਨੂੰ ਸੌਂਪੀ ਸੀ, ਉਹਨਾਂ ਨੇ ਉਹਨਾਂ ਦੇ ਸੁਪਨੇ ਤੋਂ ਵੀ ਵੱਧ ਚੜ੍ਹ ਕੇ ਦਿਨ ਰਾਤ ਮਿਹਨਤ ਕਰਕੇ ਇੱਕ ਤਰ੍ਹਾਂ ਬੰਦ ਪਈ ਬਟਾਲਾ ਕਲੱਬ ਨੂੰ ਮੁੜ ਤੋਂ ਰੋਸ਼ਨ ਕਰਕੇ ਬਟਾਲਾ ਵਾਸੀਆਂ ਦੀ ਪਹਿਲੀ ਪਸੰਦ ਬਣਾ ਦਿੱਤਾ ਹੈ। ਉੱਥੇ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ ਨੇ ਕਿਹਾ ਕਿ ਨੱਬੇ ਸਾਲਾਂ 'ਚ ਇੰਨੀ ਮੈਂਬਰਸ਼ਿਪ ਨਹੀਂ ਵਧੀ ਹੋਵੇਗੀ ਜਿੰਨੀ ਕਿ ਪਿਛਲੇ ਇੱਕ ਸਾਲ 'ਚ ਰਜੀਵ ਵਿਗ ਜੀ ਅਤੇ ਉਹਨਾਂ ਦੀ ਟੀਮ ਨੇ ਵਧਾਈ ਹੈ। ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀRajiv Vig ਜੀ ਨੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਅੰਮ੍ਰਿਤ ਕਲਸੀ ਜੀ, ਮਾਨਿਕ ਮਹਿਤਾ ਅਤੇ ਆਪਣੀ ਸਮੁੱਚੀ ਬਟਾਲਾ ਕਲੱਬ ਦੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਤੁਹਾਡੇ ਸਭ ਦੇ ਭਰਪੂਰ ਸਹਿਯੋਗ ਨਾਲ ਹੀ ਬਟਾਲਾ ਕਲੱਬ ਮੁੜ ਤੋਂ ਬਟਾਲੇ ਦੀ ਸ਼ਾਨ ਬਣੀ ਹੈ। ਉਹਨਾਂ ਕਿਹਾ ਕਿ ਬਟਾਲੇ ਦੀ ਸ਼ਾਨ ਬਟਾਲਾ ਕਲੱਬ ਦੀ ਨੁਹਾਰ ਬਦਲਣ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਚਾਹੇ ਉਹ ਅਸੀਂ ਗੱਲ ਕਰੀਏ ਬਟਾਲਾ ਕਲੱਬ ਦੇ ਲੋਗੋ ਦੀ, ਆਈ ਲਵ ਬਟਾਲਾ ਪਿਕਚਰ ਪੁਆਇੰਟ ਦੀ, ਕਾਰ ਪਾਰਕਿੰਗ ਦੀ, ਰਿਸੈਪਸ਼ਨ ਏਰੀਆ ਦੀ, ਫੈਮਿਲੀ ਲੌਂਜ ਦੀ, ਪਰਲ ਰੂਮ ਦੀ, ਗੋਲਡ ਰੂਮ ਦੀ, ਡਰਾਇੰਗ ਰੂਮ ਦੀ, ਵੈਲਵਟ ਲੌਂਜ ਦੀ, ਗਾਰਡਨ ਏਰੀਆ ਦੀ ਜਾਂ ਬੈਡਮਿੰਟਨ ਹਾਲ ਦੀ। ਏ ਕਲਾਸ ਫਰਨੀਚਰ ਨਾਲ ਬਹੁਤ ਹੀ ਸੋਹਣੇ ਤਰੀਕੇ ਨਾਲ ਹਰ ਇੱਕ ਚੀਜ਼ ਤਿਆਰ ਕਰਵਾਈ ਗਈ ਹੈ ਤਾਂ ਕਿ ਆਉਣ ਵਾਲੇ ਸਾਲਾਂ 'ਚ ਲੋਕਾਂ ਦੀ ਪਹਿਲੀ ਪਸੰਦ ਹੋਏ ਬਟਾਲਾ ਕਲੱਬ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਬਟਾਲਾ ਵਾਸੀਆਂ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਦੂਸਰੇ ਸ਼ਹਿਰਾਂ ਦੀਆਂ ਵੱਡੀਆਂ ਕਲੱਬਾਂ ਵੀ ਬਟਾਲਾ ਕਲੱਬ ਨਾਲ ਬਹੁਤ ਜਲਦ ਮਰਜ ਹੋਣ ਜਾ ਰਹੀਆਂ ਹਨ, ਜਿਸ ਨਾਲ ਬਟਾਲਾ ਕਲੱਬ ਦਾ ਨਾਮ ਦੂਸਰੇ ਸ਼ਹਿਰਾਂ 'ਚ ਵੀ ਗੂੰਜੇਗਾ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਆਉਣ ਵਾਲੇ ਸਮੇਂ 'ਚ ਬਟਾਲਾ ਕਲੱਬ 'ਚ ਕੀ ਕੀ ਵੇਖਣ ਨੂੰ ਮਿਲੇਗਾ।
ਜੀ, ਸਭ ਤੋਂ ਪਹਿਲਾਂ ਤੇ ਬਟਾਲਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ, ਐਮਐਲਏ ਬਟਾਲਾ, ਉਹਨਾਂ ਨੇ ਇੱਥੇ ਪਹੁੰਚਣਾ ਸੀ, ਜਿੱਦਾਂ ਇਹ ਅੱਜ ਸੈਸ਼ਨ ਚੱਲ ਰਹੇ ਨੇ ਵਿਧਾਨ ਸਭਾ ਦੇ ਵਿੱਚ, ਸੋ ਉਹ ਨਹੀਂ ਪਹੁੰਚ ਪਾਏ। ਉਹਨਾਂ ਨੇ ਸਾਡੀ ਡਿਊਟੀ ਲਾਈ, ਅਸੀਂ ਪਹੁੰਚੇ ਆ। ਇਨੌਗਰੇਸ਼ਨ ਕੀਤੀ ਹੈ ਜੀ ਬਟਾਲਾ ਕਲੱਬ ਦੇ ਵਿੱਚ ਫੈਮਿਲੀ ਲਾਉਂਜ ਦੀ, ਜਿਹੜਾ ਇਹ ਅੱਜ ਤੋਂ ਸਾਲ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਜਿਹੜੀ ਟੋਟਲ ਚੇਅਰਪਰਸਨ, ਜਨਰਲ ਸੈਕਟਰੀ ਸਾਰੇ ਚੇਂਜ ਹੋਏ ਸੀ ਔਰ ਇੱਕੋ ਇੱਕੋ ਵਿਜ਼ਨ ਆ ਸਾਰੀ ਇੰਟਾਇਰ ਟੀਮ ਦਾ ਕਿ ਜਿਹੜਾ ਬਟਾਲਾ ਕਲੱਬ ਹੈ, ਜਿਹੜੀ ਬਟਾਲੇ ਨੂੰ ਵਿਰਾਸਤ ਮਿਲੀ ਸੀ ਉੱਨੀ ਸੌ ਪੈਂਤੀ ਦੇ ਵਿੱਚ, ਅੱਜ ਨੱਬੇ ਸਾਲ ਹੋ ਚੱਲੇ ਆ। ਬਟ ਮੈਂ ਪਹਿਲਾਂ ਵੀ ਕਰੀਬ ਕਈ ਵਾਰੀ ਆਇਆ ਐਜ਼ ਐਨ ਗੈਸਟ, ਬਟ ਮੈਨੂੰ ਕਦੀ ਉਹੋ ਜਿਹੀ ਮਹਿਸੂਸ ਨਹੀਂ ਹੋਇਆ ਕਿ ਮੈਂ ਇੱਕ ਬਟਾਲਾ ਕਲੱਬ ਦੇ ਵਿੱਚ ਆਇਆ। ਪਹਿਲਾਂ ਤੇ ਇਹਦੇ ਹਾਲਾਤ ਬਹੁਤ ਹੀ ਮਾੜੇ ਸੀ, ਬਟ ਜਦੋਂ ਦਾ ਸਾਲ ਪਹਿਲਾਂ ਜਿਹੜੇ ਚੇਅਰਪਰਸਨ ਚੇਂਜ ਹੋਏ ਨੇ, ਜਨਰਲ ਸੈਕਟਰੀ ਸਾਡੇ ਰਜੀਵ ਬਾਬੂ ਜੀ, ਚੇਅਰਪਰਸਨ ਯਸ਼ਪਾਲ ਚੌਹਾਨ ਜੀ ਤੇ ਹਰਵੰਤ ਮਹਾਜਨ ਜੀ, ਜਿਹੜੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਪੂਰੀ ਟੀਮ ਜਿਹੜੀ ਨਵੀਂ ਅਪਾਇੰਟ ਕੀਤੀ ਸੀ, ਉਹਨਾਂ ਨੇ ਪੂਰੀ ਨੁਹਾਰ ਜਿਹੜੀ ਹੈ ਸ਼ਹਿਰ ਦੀ ਬਦਲ ਦਿੱਤੀ ਆ। ਔਰ ਸਾਨੂੰ ਬਟਾਲੇ ਵਾਲਿਆਂ ਨੂੰ ਬਹੁਤ ਇਸ ਚੀਜ਼ ਦਾ ਪ੍ਰਾਊਡ ਵੀ ਹੈ, ਕਿਉਂਕਿ ਇੱਥੇ ਪਹਿਲਾਂ ਜੋ ਨਾਮ ਦਿੱਤਾ ਜਾਂਦਾ ਸੀ, ਉਹ ਬਟਾਲਾ ਕਲੱਬ ਦੀ ਥਾਂ ਤੇ ਕੁਛ ਹੋਰ ਹੀ ਨਾਂ ਦਿੱਤਾ ਜਾਂਦਾ ਸੀ। ਬਟ ਅੱਜ ਇਹ ਬਟਾਲਾ ਕਲੱਬ ਜਿਹੜਾ ਵਾ ਫੈਮਲੀਜ਼ ਲਈ ਬਟਾਲਾ ਕਲੱਬ ਆ। ਇੱਥੇ ਫੈਮਲੀਜ਼ ਆਉਂਦੀਆਂ ਨੇ, ਬਹੁਤ ਹੀ ਰਿਸਪੈਕਟਡ, ਰੈਪੂਟੇਟਡ ਫੈਮਲੀਜ਼ ਆਉਂਦੀਆਂ ਨੇ। ਔਰ ਉਹਦੇ ਨਾਲ ਨਾਲ ਇੱਕ ਹੋਰ ਜਿਹੜਾ ਇਨਸੈਂਟਿਵ ਜਿਹੜਾ ਵਾ ਸਾਡੇ ਜਨਰਲ ਸੈਕਟਰੀ ਰਜੀਵ ਬਾਬੂ ਜੀ ਨੇ ਲਿਆ, ਇਹਦੇ ਵਿੱਚ ਕੀ ਆ, ਸਾਡੀ ਜਿਹੜੀ ਬਟਾਲਾ ਕਲੱਬ ਦੀ ਮੈਂਬਰਸ਼ਿਪ ਆ, ਉਹ ਜੰਮੂ ਕਲੱਬ ਦੇ ਨਾਲ ਵੀ ਮਰਜ ਹੋਣ ਵਾਲੀ ਹੈ, ਅੰਮ੍ਰਿਤਸਰ ਵੀ ਨਾਲ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਹੋਰ ਵੀ ਅਦਰ ਜਿਹੜੀ ਸਿਟੀਜ਼ ਨੇ ਅਹ ਪੰਜਾਬ ਦੀਆਂ, ਮੋਸਟ ਪ੍ਰੋਬਬਲੀ ਸਾਰੇ ਜਿਹੜੇ ਆ ਕਵਰ ਅਪ ਕਰਨੇ ਆ। ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਉਹਨਾਂ ਦਾ ਇਹੀ ਹੈ ਕਿ ਸਾਡੇ ਬਟਾਲੇ ਵਾਸੀਆਂ ਨੂੰ ਹਰ ਸਹੂਲਤ ਜਿਹੜੀ ਹੈ ਮਿਲਣੀ ਚਾਹੀਦੀ ਹੈ ਔਰ ਉਹਦੇ ਨਾਲ ਨਾਲ ਬਟਾਲੇ ਨੂੰ ਹੋਰ ਤਰੱਕੀਆਂ 'ਚ ਲੈਣਾ ਲੈ ਕੇ ਜਾਣਾ ਵਾ। ਇਹ ਵੀ ਇੱਕ ਬਟਾਲੇ ਦਾ ਬਹੁਤ ਹੀ ਅੱਛਾ ਹਿੱਸਾ ਵਾ। ਔਰ ਮੈਂ ਆਪਣੇ ਬਿਹਾਫ ਤੇ, ਸਾਰੀ ਟੀਮ ਨਾਲ ਆਈ ਦੇ ਬਿਹਾਫ ਤੇ ਔਰ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਬਿਹਾਫ ਤੇ ਅੱਜ ਰਜੀਵ ਭਾਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਦਿਲੋਂ ਐਪਰੀਸ਼ੀਏਟ ਕਰਦਾ ਜਿਹੜਾ ਇਹ ਉਪਰਾਲਾ ਤੁਸੀਂ ਕਰ ਦਿੱਤਾ ਵਾ। ਦਸ ਦਿਨ ਦੇ ਵਿੱਚ ਵਿੱਚ ਫੈਮਿਲੀ ਲਾਉਂਜ ਜਿਹੜਾ ਵਾ ਪੂਰਾ ਰੈਨੋਵੇਸ਼ਨ ਹੋਇਆ ਔਰ ਕੋਈ ਗੈਸ ਨਹੀਂ ਕਰ ਸਕਦਾ ਹਾਂ ਵੀ ਇਹ ਕਦੇ ਰੈਨੋਵੇਸ਼ਨ ਵਾਲੀ ਇਹਦੀ ਹਾਲਾਤ ਵੀ ਹੈ ਸੀ ਜਾਂ ਨਹੀਂ। ਇਹ ਇਦਾਂ ਸੈਟਅਪ ਲਿਆ ਇਹਨਾਂ ਨੇ ਜਿੱਦਾਂ ਇਹ ਗਰਾਊਂਡ ਤੋਂ ਸਟਾਰਟ ਕੀਤਾ ਗਿਆ, ਪੂਰਾ A one ਬਣਾ ਦਿੱਤੀ ਚੀਜ਼। ਔਰ ਬਹੁਤ ਬਹੁਤ ਵਧਾਈ ਦਿੰਦਾ ਜੀ ਬਟਾਲਾ ਵਾਲੀਆਂ ਵਾਸਤੇ, ਬਟਾਲਾ ਵਾਸੀਆਂ ਦੀ, ਔਰ ਸਾਰੀ ਟੀਮ ਇਹਨਾਂ ਦੀ ਨੂੰ ਐਪਰੀਸ਼ੀਏਟ ਕਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਧੰਨਵਾਦ।
ਨਮਸਕਾਰ ਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਸਾਡੇ ਮੇਰੇ ਵੱਡੇ ਵੀਰ ਅਮਿਤ ਕਲਸੀ ਜੀ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਕਿ ਅੱਜ ਬਟਾਲਾ ਕਲੱਬ ਦੇ ਵਿੱਚ ਫੈਮਿਲੀ ਲੌਂਜ ਦੇ ਇਨੋਗ੍ਰੇਸ਼ਨ ਦੇ ਉੱਪਰ ਆਪਾਂ ਪਹੁੰਚੇ ਆ। ਸੋ ਮੈਂ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਰਕਾਰੀ ਸਕੂਲ ਅੱਜ ਤੋਂ ਪੰਜ ਸਾਲ ਪਹਿਲੇ ਸਰਕਾਰੀ ਸਕੂਲਾਂ ਨੂੰ ਸਿਰਫ ਮਿਡ ਡੇ ਮੀਲ ਦੇ ਨਾਂ ਤੇ ਜਾਣਿਆ ਜਾਂਦਾ ਸੀ, ਉਦਾਂ ਹੀ ਸਾਡੇ ਬਟਾਲੇ ਕਲੱਬ ਨੂੰ ਅੱਜ ਤੋਂ ਸਾਲ ਪਹਿਲੇ ਸਿਰਫ ਤੁਹਾਨੂੰ ਵੀ ਪਤਾ ਕਿਸ ਨਾਂ ਤੋਂ ਜਾਣਿਆ ਜਾਂਦਾ ਸੀਗਾ। ਸੋ ਜਦੋਂ ਦੀ ਸਾਡੇ ਐਮਐਲਏ ਸਾਹਿਬ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਨੇ ਵਾਗਡੋਰ ਸਾਂਭੀ ਔਰ ਵਿਗ ਸਾਹਿਬ ਨੂੰ ਇਸ ਜ਼ਿੰਮੇਵਾਰੀ ਨਾਲ ਸੌਂਪਿਆ, ਨਾਲ ਸਾਰੇ ਚੇਅਰਮੈਨ ਸਾਹਿਬ ਸਾਡੇ ਯਸ਼ਪਾਲ ਜੀ, ਨਾਲ ਸਾਰੀ ਹੀ ਇਹਨਾਂ ਦੀ ਸਮੁੱਚੀ ਟੀਮ। ਉਸ ਤੋਂ ਬਾਅਦ ਤੁਸੀਂ ਦੇਖ ਦੇਖਦੇ ਹੋਵੋਗੇ ਕਿ ਇੰਨੇ ਨੱਬੇ ਸਾਲ ਹੋ ਗਏ, ਉਨੀ ਮੈਂਬਰਸ਼ਿਪ ਨਹੀਂ ਵਧੀ ਹੋਣੀ ਜਿੰਨੀ ਹੈ ਇੱਕ ਸਾਲ ਦੇ ਅੰਦਰ ਇਹਨਾਂ ਨੇ ਮੈਂਬਰਸ਼ਿਪ ਵਧਾਈ ਹੈ। ਔਰ ਇੱਥੋਂ ਦੇ ਲੋਕ ਵਾਕਈ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੈ ਕਿ ਹਾਂ, ਕਿ ਜਿਹੜਾ ਬਟਾਲਾ ਕਲੱਬ ਉਹ ਫੈਮਿਲੀ ਰੈਸਟੋਰੈਂਟ ਬਣਿਆ। ਤਾਂ ਅੱਜ ਜਿਸ ਅਹ ਜਿਹੜੇ ਇਵੈਂਟ ਦੇ ਵਿੱਚ ਅੱਜ ਆਪਾਂ ਫੈਮਿਲੀ ਲੌਂਜ ਦਾ ਆਪਾਂ ਉਦਘਾਟਨ ਕਰ ਰਹੇ ਹਾਂ ਔਰ ਬਾਹਰ ਵੀ ਆਪਾਂ ਦੇਖ ਰਹੇ ਹਾਂ, ਜਦੋਂ ਆਪਾਂ ਐਂਟਰ ਕੀਤਾ ਹੈ, ਬੜਾ ਅੱਛਾ ਇੱਕ ਆਈ ਲਵ ਬਟਾਲੇ ਦੇ ਉੱਤੇ ਸ਼ੈੱਡ ਬਣਾਇਆ, ਤਾਂ ਜੋ ਜਿਹੜੇ ਲੋਕ ਸਵੇਰੇ ਬੈਡਮਿੰਟਨ ਖੇਡਦੇ ਨੇ ਜਾਂ ਇੱਥੇ ਸੈਰ ਕਰਦੇ ਨੇ, ਪਿੱਛੇ ਹੀ ਸਰਕਾਰੀ ਅਫਸਰਾਂ ਦੀ ਰਿਹਾਇਸ਼ਾਂ ਹੈਗੀਆਂ, ਉਹ ਇੱਥੇ ਆ ਕੇ ਵੀ ਬੈਠ ਸਕਦੇ ਨੇ। ਸੋ ਬੜਾ ਹੀ ਵੱਡਾ ਇੱਕ ਉਪਰਾਲਾ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਔਰ ਬਟਾਲੇ ਵਾਸੀਆਂ ਨੂੰ ਕਹਿੰਦਾ ਕਿ ਅਗਰ ਤੁਹਾਡਾ ਕੋਈ ਵੀ ਇਵੈਂਟ ਹੁੰਦਾ ਤੇ ਇੱਕ ਵਾਰੀ ਬਟਾਲਾ ਕਲੱਬ ਆ ਕੇ ਜ਼ਰੂਰ ਵਿਜ਼ਿਟ ਕਰਿਓ। ਜਿਹੜੇ ਜਿਹੜੇ ਇੱਥੇ ਆਏ ਨੇ, ਦੁਬਾਰਾ ਜ਼ਰੂਰ ਵਿਜ਼ਿਟ ਕੀਤਾ ਹੈ। ਤਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਮੀਡੀਆ ਟੀਮ ਦਾ ਵੀ ਧੰਨਵਾਦ ਕਰਦਾ ਜੋ ਸਵੇਰ ਦੇ ਇੱਥੇ ਆ ਕੇ ਅ, ਇਸ ਇਵੈਂਟ ਨੂੰ ਸਾਡੇ ਅ, ਲੋਕਾਂ ਨੂੰ ਰੂਬਰੂ ਕਰ ਰਹੀ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬਟਾਲਾ ਕਲੱਬ ਦੇ ਵਿੱਚ ਇੱਕ ਨਵਾਂ ਫੈਮਿਲੀ ਲੌਂਜ ਸਟਾਰਟ ਕੀਤਾ ਹੈ, ਜੋ ਮਾਨਯੋਗ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਦਿਸ਼ਾ ਨਿਰਦੇਸ਼ ਨਾਲ ਹੀ ਬਣਾਇਆ ਹੈ। ਉਹਦਾ ਉਦਘਾਟਨ ਅੱਜ ਉਹਨਾਂ ਦੇ ਛੋਟੇ ਬ੍ਰਦਰ ਅਮਰਿਤ ਕਲਸੀ ਜੀ ਨਾਲ ਮਾਨਿਕ ਮਹਿਤਾ ਜੀ ਦੇ- ਨੇ ਸ਼ੁਰੂਆਤ ਕੀਤੀ ਉਹਨਾਂ ਦੀ ਇਸ ਸਾਲ ਦੀ। ਅਸੀਂ ਬਟਾਲਾ ਕਲੱਬ ਨੂੰ ਇੱਕ ਫੈਮਿਲੀ ਕਲੱਬ ਬਣਾਇਆ, ਜੋ ਸਾਡੇ ਐਮਐਲਏ ਸਾਹਿਬ ਦਾ ਸੁਪਨਾ ਸੀ। ਇੱਕ ਸਾਲ ਦੇ ਵਿੱਚ ਅਸੀਂ ਕਲੱਬ ਦੇ ਵਿੱਚ ਮੈਂਬਰਸ਼ਿਪ ਵੀ ਵਧਾਈ ਹੈ ਤੇ ਲੋਕਾਂ ਦਾ ਵਿਜ਼ਿਟ ਵੀ ਵਧਾਈ ਹੈ। ਇੱਥੇ ਬਹਿਣ ਦਾ ਸਿਸਟਮ ਸਿਰਫ ਅੱਗੇ ਚਾਲੀ ਪੰਜਾਹ ਬੰਦਿਆਂ ਦਾ ਸੀ, ਅੱਜ ਇੱਥੇ ਦੋ ਸੌ ਪਲੱਸ ਬੰਦਿਆਂ ਦੇ ਬੈਠਣ ਦੀ ਜਗ੍ਹਾ ਹੈ, ਜਿਹਦੇ ਵਿੱਚ ਇੱਕ ਪਰਲ ਰੂਮ ਬਣਾਇਆ, ਗੋਲਡ ਰੂਮ ਬਣਾਇਆ, ਗਾਰਡਨ ਕੈਫੇ ਬਣਾਇਆ, ਵੈਲਵਟ ਲੌਂਜ ਬਣਾਇਆ, ਨਾਲ ਹੀ ਫੈਮਿਲੀ ਲੌਂਜ ਬਣਾਇਆ। ਅਸੀਂ ਬਹੁਤ ਜਲਦੀ ਇੱਥੇ ਬਾਰ ਲਿਆ ਰਹੇ ਹਾਂ, ਜੋ ਬਟਾਲਾ ਦੀ ਨਹੀਂ, ਇੱਕ ਅੰਮ੍ਰਿਤਸਰ ਲੈਵਲ ਦੀ ਅਹ, ਮਤਲਬ ਬਾਰ ਹੋਏਗੀ, ਜੋ ਸਾਡਾ ਹੁਣ ਲੀਜ਼ ਹੋ ਗਈ ਹੈ ਤੇ ਉਹਦੇ ਨਾਲ ਅਸੀਂ ਫਿਰ ਜੀਐਸਟੀ ਅਪਲਾਈ ਕਰ ਸਕਦੇ ਹਾਂ ਤੇ ਉਹ- ਉਸ ਤੋਂ ਬਾਅਦ ਹੀ ਬਾਰ ਲੈ ਸਕਦੇ ਹਾਂ। ਤੇ ਜਿਹੜੇ ਅੱਗੇ ਇਲੀਗਲ ਸਿਸਟਮ ਸਾਰਾ ਚੱਲਦਾ ਸੀ, ਅਸੀਂ ਉਹਨੂੰ ਸਾਰਿਆਂ ਨੂੰ ਏ ਕਲਾਸ ਕਰ ਦਿੱਤਾ ਤੇ ਨਾਲ ਹੀ ਨਵੇਂ ਛੇ ਕਮਰੇ ਬਣਾਉਣ ਦੀ ਪਲੈਨਿੰਗ ਹੈ ਤੇ ਇੱਕ ਨਵਾਂ ਕਾਰਡ ਰੂਮ ਬਣਾਉਣ ਦੀ ਪਲੈਨਿੰਗ ਹੈ। ਤੇ ਜਿੱਦਾਂ ਜਿੱਦਾਂ ਹੁਣ ਐਮਐਲਏ ਸਾਹਿਬ ਸਾਨੂੰ ਸੁਝਾਅ ਦੇਣਗੇ, ਅਸੀਂ ਉੱਤੇ ਕੰਮ ਕਰਾਂਗੇ।